ਇਹਨਾਂ ਦੀ ਸ਼ਖਸੀਅਤ ਤੇ।
ਜੀ, ਬਹੁਤ ਵਧੀਆ। preet Harpal ਉਹ ਖੁਸ਼ਕਿਸਮਤ ਕਲਾਕਾਰਾਂ ਚੋਂ ਇੱਕ ਆ ਜਿਹਦੇ ਹਿੱਸੇ ਮਣਾ ਮੂੰਹ ਹੀ ਪੰਜਾਬੀਆਂ ਦਾ ਪਿਆਰ ਆਇਆ, ਔਰ ਜਿੱਦਾਂ ਦੀ ਗਾਇਕੀ ਇਹਦੀ ਇਹਨਾਂ ਦੀ ਸਟੂਡੀਓ 'ਚ ਹੁੰਦੀ ਹੈ ਨਾ, ਉਹੋ ਹੀ ਚੀਜ਼ ਇਹ ਲਾਈਵ ਪਰਫਾਰਮਰ ਨੇ। ਔਰ ਕਈ ਵਾਰੀ ਮੈਂ ਇੱਕ ਵਿਆਹ ਦੇ ਵਿੱਚ ਮੈਂ ਗਵਾਹ ਇਸ ਗੱਲ ਦਾ ਕਿ preet Harpal ਨੂੰ ਕਹਿ ਰਿਹਾ ਕਿ ਭਾਜੀ, ਜੇ ਇੰਨੇ ਪੈਸੇ ਦਿੱਤੇ ਤੇ ਤੁਸੀਂ ਸੀਡੀ ਕਿਉਂ ਲਾਈ ਆ? ਇਹਨਾਂ ਸਾਰੀ ਸਾਊਂਡ ਬੰਦ ਕਰਾ ਕੇ ਕਹਿੰਦੇ, ਜੇ ਸਾਬਤ ਕਰ ਦੋ ਕਿ ਮੈਂ ਸੀਡੀ ਲਾਈ ਆ ਤੇ ਸਾਰੀ ਪੇਮੈਂਟ ਹੁਣੇ ਵਾਪਸ ਕਰ ਦਿਆਂਗੇ। ਮਤਲਬ ਇਸ ਤਰ੍ਹਾਂ ਦੀ ਪਰਫਾਰਮੈਂਸ ਉਂਗਲਾਂ ਤੇ ਗਿਣਨ ਵਾਲੇ ਕਲਾਕਾਰਾਂ ਦੇ ਹਿੱਸੇ ਆਈ ਆ, ਨਹੀਂ ਤੇ ਸੱਚਮੁੱਚ ਸਟੂਡੀਓ 'ਚ ਕੁਝ ਹੋਰ ਹੁੰਦਾ ਤੇ ਲਾਈਵ ਕੁਝ ਹੋਰ ਹੁੰਦਾ।
ਜਿਹਨੂੰ ਲਾਈਵ ਕੰਸਰਟ ਕਹਿ।
ਇਹ ਸੱਚਮੁੱਚ ਹੀ ਲਾਈਵ 'ਚੋਂ ਨਿਕਲੇ ਯੋਧੇ ਨੇ ਪੰਜਾਬੀ ਮਾਂ ਬੋਲੀ।
ਸੋ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਖੁੱਲਾ ਅਖਾੜਾ ਤੇ ਲਾਈਵ ਕੰਸਰਟ ਦੋ ਅਲੱਗ ਚੀਜ਼ਾਂ?
ਆ ਫਿਰ ਗੁਰਦਾਸਪੁਰੀਆ ਨਾ, ਇਹ ਫਿਰ ਜੋ ਅੰਦਰੋਂ ਆ ਉਹ ਬਾਹਰੋਂ ਆ।
ਮਜ਼ਾ ਅਲੱਗ
ਆ ਮਝੈਲ ਆ ਪੂਰਾ। ਉਸ ਤਰ੍ਹਾਂ ਇਹ ਛਾਇਆ ਦੁਆਬੇ ਉਧਰ ਜ਼ਿਆਦਾ ਉੱਥੇ ਕਬਜ਼ਾ ਕੀਤਾ।
ਜੀ। ਸੋ ਸਭ ਤੋਂ ਪਹਿਲਾਂ ਸਵਾਗਤ ਹੈ ਬਹੁਤ ਬਹੁਤ।
ਬਹੁਤ ਬਹੁਤ ਸ਼ੁਕਰੀਆ ਜੀ, thank you.
preet Harpal ਜੀ, ਪੰਜਾਬੀ ਗਾਇਕੀ ਕੰਸਰਟ ਦੇ ਵਿੱਚ, ਲਾਈਵ ਕੰਸਰਟ ਦੇ ਵਿੱਚ ਜਿੱਦਾਂ ਤਬਦੀਲ ਹੋ ਗਏ, ਪਿੰਡਾਂ 'ਚ ਖੁੱਲੇ ਅਖਾੜੇ ਪਹਿਲਾਂ ਲੱਗਦੇ ਸੀ, ਤੁਸੀਂ ਬਹੁਤ ਸਮੇਂ ਤੋਂ ਪੰਜਾਬ ਨੂੰ ਐਂਟਰਟੇਨ ਕਰਦੇ ਆ ਰਹੇ ਹੋ, ਪੰਜਾਬ ਦੀ ਗਾਇਕੀ 'ਚ ਕਿਵੇਂ ਦਾ ਜਿਹੜਾ ਵਾ ਫਰਕ ਦੇਖਣ ਨੂੰ?
ਇਹਨੂੰ ਪਾਸੇ ਕਰ ਯਾਰ ਪਹਿਲਾਂ। ਫਰਕ ਕੋਈ ਖਾਸ ਨਹੀਂ ਹੈ, ਕਿਉਂਕਿ ਅਹ, ਸਾਡਾ punjabi music ਵੱਡਾ ਹੀ ਐਡਾ ਹੋ ਗਿਆ ਕਿ ਅਹ, ਮਤਲਬ ਜਿਹੜੇ ਨਾਨ ਪੰਜਾਬੀ ਲੋਕ ਨੇ, ਜਿਹੜੇ ਪੰਜਾਬੀ ਸਮਝਦੇ ਨਹੀਂ, ਉਹ ਵੀ ਸੁਣਨਾ ਚਾਹੁੰਦੇ ਆ। ਸੋ ਉਹ ਫਿਰ ਕੰਸਰਟ ਦੇ ਵਿੱਚ ਕਨਵਰਟ ਹੋ ਗਿਆ। ਪਰ ਸਾਡੇ ਜਿਹੜੇ ਪੰਜਾਬ ਦੇ ਮੇਲੇ ਨੇ, ਉੱਦਾਂ ਪਹਿਲਾਂ ਵੀ ਜ਼ਿੰਦਾਬਾਦ ਸੀ, ਹੁਣ ਵੀ ਜ਼ਿੰਦਾਬਾਦ ਨੇ, ਲੱਗਦੇ ਰਹਿਣਗੇ ਹਮੇਸ਼ਾ, ਕਿਉਂਕਿ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਗੁਰੂਆਂ ਗੁਰੂਆਂ ਪੀਰਾਂ ਦੀ ਧਰਤੀ ਤੇ ਮੇਲੇ ਨਾ ਲੱਗਣੇ ਹੋ ਨਹੀਂ ਸਕਦਾ। ਸੋ ਠੀਕ ਹੈ, ਅਹ, ਪੰਜਾਬੀ ਜਿਹੜੀ ਸਾਡੀ ਮਾਂ ਬੋਲੀ ਆ, ਉਹ ਡੇ ਬਾਈ ਡੇ ਪ੍ਰਫੁੱਲਤ ਹੋ ਰਹੀ ਹੈ, ਤਾਂ ਬੜੀ ਖੁਸ਼ੀ ਦੀ ਗੱਲ ਹੈ।
What about
music ਨਵੀਂ ਜਨਰੇਸ਼ਨ ਹੈ ਜਿਹੜੀ, ਉਹ ਆਪਣੇ ਤਰ੍ਹਾਂ ਦੀ ਸ਼ਬਦਾਵਲੀ ਸੁਣਦੀ ਆ, ਆਪਣੇ ਤਰ੍ਹਾਂ ਦੇ ਅ, ਬੋਲੀ ਨੂੰ ਬੋਲਦੇ ਨੇ। ਅ, ਬੋਲੀ ਦੇਖੋ, ਹਰੇਕ ਵੀਹ ਪੱਚੀ ਤੀਹ ਸਾਲ ਬਾਅਦ ਥੋੜ੍ਹਾ ਬਹੁਤ ਚੇਂਜ ਲੈਂਦੀ ਹੈ। ਸੋ ਆਬਵੀਅਸਲੀ ਥੋੜ੍ਹੀ ਥੋੜ੍ਹੀਆਂ ਚੀਜ਼ਾਂ ਮਿਕਸ ਹੋਈਆਂ ਨੇ, ਜਿਵੇਂ ਅ, ਪੰਜਾਬੀ ਗਾਣਿਆਂ 'ਚ ਇੰਗਲਿਸ਼ ਦਾ ਆ ਜਾਣਾ, ਇੰਗਲਿਸ਼ ਗਾਣਿਆਂ 'ਚ ਪੰਜਾਬੀ ਦਾ, ਅ, ਅ, ਜਿਵੇਂ ਆਪਣੇ ਬਹੁਤ ਵੱਡੇ ਵੱਡੇ ਕਈ ਕਲਾਕਾਰ ਨੇ ਜਿਹੜੇ ਕੋਲੈਬੋਰੇਸ਼ਨਾਂ ਕਰ ਰਹੇ ਨੇ। ਸੋ ਅ, ਠੀਕ ਹੈ, ਇਹ ਇੱਕ ਕਨੈਕਸ਼ਨ ਹੈ। ਅ, ਅ, ਜਿਹੜੀ ਬੋਲੀ ਆ, ਉਹ ਇੱਕ ਕਹਿ ਲਓ ਵੀ ਸਾਡਾ ਅ, ਦੋ ਅਲੱਗ-ਅਲੱਗ ਤਰੀਕੇ ਨਾਲ ਡੀਲ ਹੁੰਦੀ ਹੈ।
ਹਾਂਜੀ ਬਾਈ,
ਸੋ ਚੰਗੀ ਗੱਲ ਹੈ। ਜਿਹੜੇ ਹੁਣ ਵਾਲੇ ਸਰੋਤੇ ਆ, ਉਹ ਸੁਣ ਰਹੇ ਆ। ਅ, ਤੋਰ ਵਧੀਆ ਗਾਣਾ ਰਿਹਾ, ਪਿੱਛੇ ਜਿਹੇ ਆਇਆ ਸੀਗਾ, ਬੈਸਟ ਇੱਕ ਗਾਣਾ ਆਪਾਂ ਕੀਤਾ ਸੀਗਾ, ਉਹ ਵਧੀਆ ਰਿਹਾ। ਫਿਲਮ ਬੜੀ ਵਧੀਆ ਸੀ ਸਾਡੀ, ਪਿੰਡ ਵਾਲਾ ਸਕੂਲ। ਸੋ ਅਸੀਂ ਅ, ਆਪਣੇ ਸਰੋਤਿਆਂ ਲਈ ਆਪਣੀ, ਕਿਉਂਕਿ ਹਰੇਕ ਪੰਜ ਛੇ ਸਾਲ ਬਾਅਦ ਆਡੀਅੰਸ ਚੇਂਜ ਹੋ ਜਾਂਦੀ ਹੈ। ਪਹਿਲੀ ਆਡੀਅੰਸ ਕਾਲਜ ਚੋਂ ਨਿਕਲ ਕੇ ਆਪਣੇ ਜੀਆ ਜੰਤ ਵਾਲੇ ਪਾਸੇ ਹੁੰਦੀ, ਬੱਚੇ ਹੋ ਜਾਂਦੇ ਆ, ਜ਼ਿੰਮੇਵਾਰੀਆਂ ਵੱਧ ਜਾਂਦੀਆਂ, ਮਿਊਜ਼ਿਕ ਵਾਲੇ ਪਾਸੇ ਧਿਆਨ ਘੱਟ ਜਾਂਦਾ, ਉਹਨਾਂ ਨੂੰ ਲੱਗਦਾ ਕਿ ਇਹਦਾ ਮਿਊਜ਼ਿਕ ਘੱਟ ਗਿਆ। ਬਟ ਇੱਦਾਂ ਨਹੀਂ ਆ। ਅਸੀਂ ਜਿੰਨੇ ਵੀ ਜਿੰਨੇ ਵੀ ਪਹਿਲਾਂ ਦੇ ਆਰਟਿਸਟ ਕੰਮ ਕਰ ਰਹੇ ਆ ਪਿਛਲੇ ਅਠਾਰਾਂ ਉੱਨੀ ਸਾਲ ਤੋਂ, ਸਾਰੇ ਵਧੀਆ ਐਫਰਟ ਨੇ, ਐਫਰਟਸ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ। ਆਬਵੀਅਸਲੀ ਜਿਵੇਂ ਮੈਂ ਪਹਿਲਾਂ ਕਿਹਾ ਵੀ ਬਦਲਦੇ ਸਮੇਂ ਦੇ ਨਾਲ ਚੀਜ਼ਾਂ ਬਦਲਦੀਆਂ ਨੇ, ਪਰ ਅ, ਅਸੀਂ ਕੰਮ ਜਾ ਰਿਹਾ ਪਰਮਾਤਮਾ ਏਦਾਂ ਹੀ ਕਿਰਪਾ ਕਰੇ।
preet Harpal ਉਹ ਖੁਸ਼ਕਿਸਮਤ ਕਲਾਕਾਰਾਂ ਚੋਂ ਇੱਕ ਆ ਜਿਹਦੇ ਹਿੱਸੇ ਮਣਾ ਮੂੰਹ ਹੀ ਪੰਜਾਬੀਆਂ ਦਾ ਪਿਆਰ ਆਇਆ, ਔਰ ਜਿੱਦਾਂ ਦੀ ਗਾਇਕੀ ਇਹਦੀ ਇਹਨਾਂ ਦੀ ਸਟੂਡੀਓ 'ਚ ਹੁੰਦੀ ਹੈ ਨਾ, ਉਹੋ ਹੀ ਚੀਜ਼ ਇਹ ਲਾਈਵ ਪਰਫਾਰਮਰ ਨੇ। ਔਰ ਕਈ ਵਾਰੀ ਮੈਂ ਇੱਕ ਵਿਆਹ ਦੇ ਵਿੱਚ ਮੈਂ ਗਵਾਹ ਇਸ ਗੱਲ ਦਾ ਕਿ preet Harpal ਨੂੰ ਕਹਿ ਰਿਹਾ ਕਿ ਭਾਜੀ ਜੇ ਇੰਨੇ ਪੈਸੇ ਦਿੱਤੇ ਤੇ ਤੁਸੀਂ ਸੀਡੀ ਕਿਉਂ ਲਾਈ ਆ? ਇਹਨਾਂ ਸਾਰੀ ਸਾਊਂਡ ਬੰਦ ਕਰਾ ਦਿੱਤੀ। ਕਹਿੰਦੇ ਜੇ ਸਾਬਤ ਕਰ ਦੋ ਕਿ ਮੈਂ ਸੀਡੀ ਲਾਈ ਆ ਤੇ ਸਾਰੀ ਪੇਮੈਂਟ ਹੁਣੇ ਵਾਪਸ ਕਰ ਦਿਆਂਗੇ। ਮਤਲਬ ਇਸ ਤਰ੍ਹਾਂ ਦੀ ਪਰਫਾਰਮੈਂਸ ਉਂਗਲਾਂ ਤੇ ਗਿਣਨ ਵਾਲੇ ਕਲਾਕਾਰਾਂ ਦੇ ਹਿੱਸੇ ਆਈ ਆ, ਨਹੀਂ ਤੇ ਸੱਚਮੁੱਚ ਸਟੂਡੀਓ 'ਚ ਕੁਝ ਹੋਰ ਹੁੰਦਾ ਤੇ ਲਾਈਵ ਕੁਝ ਹੋਰ ਹੁੰਦਾ।
ਜਿਵੇਂ ਲਾਈਵ ਕੰਸਰਟ ਕਰ,
ਇਹ ਸੱਚੀਮੁੱਚ ਹੀ ਲਾਈਵ 'ਚੋਂ ਨਿਕਲੇ ਯੋਧੇ ਨੇ ਪੰਜਾਬੀ ਮਾਂ ਬੋਲੀ ਦੇ।
ਸੋ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਖੁੱਲਾ ਅਖਾੜਾ ਤੇ ਲਾਈਵ ਕੰਸਰਟ ਦੋ ਅਲੱਗ ਚੀਜ਼ਾਂ?
ਆਹ ਫਿਰ ਗੁਰਦਾਸਪੁਰੀਆ ਨਾ, ਇਹ ਫਿਰ ਜੋ ਅੰਦਰੋਂ ਆ ਉਹ ਬਾਹਰੋਂ ਆ।
ਮਜ਼ਾ ਆਲਾ ਹੈ।
ਆ ਮਝੈਲ ਆ ਪੂਰਾ, ਉਸ ਤਰ੍ਹਾਂ ਇਹ ਛਾਇਆ ਦੁਆਬੇ ਉਧਰ ਜ਼ਿਆਦਾ ਉੱਥੇ ਕਬਜ਼ਾ ਕੀਤਾ।
ਸਾਰਾ ਪੰਜਾਬ ਆਪਣਾ।
ਸੋ ਧੰਨਵਾਦ ਗੱਲਬਾਤ ਕਰਨ ਲਈ।
Thank you ਜੀ, thank you.
ਸੋ ਅ, ਤੁਸੀਂ ਗੱਲਬਾਤ ਸੁਣੀ ਆ। ਸੋ ਅ, ਜਿਵੇਂ ਦੀ ਗਾਇਕੀ ਉਹਨਾਂ ਦੀ ਅ, ਸੁਣੀ ਦੀ ਆ, ਜਿਵੇਂ ਦੀ ਉਹਨਾਂ ਦੀ ਸਟੂਡੀਓ ਦੀ ਗਾਇਕੀ ਆ, ਉਵੇਂ ਹੀ ਖੁੱਲੇ ਅਖਾੜੇ 'ਚ ਗਾਉਣਾ ਪਸੰਦ ਕਰਦੇ, ਉਵੇਂ ਦਾ ਹੀ ਉਹਨਾਂ ਦਾ ਜਿਹੜਾ ਵਾ ਉਹ ਇੱਕ ਰੁਤਬਾ ਵਾ। ਸੋ ਅ, ਤੁਸੀਂ ਸੁਣਿਆ, ਲਗਾਤਾਰ ਗੱਲਬਾਤ ਕੀਤੀ ਆ। ਤੁਹਾਨੂੰ ਇਹ ਗੱਲਬਾਤ ਕਿੱਦਾਂ ਲੱਗੀ? ਤੁਸੀਂ ਆਪਣੇ ਜਿਹੜੇ ਵਿਚਾਰ ਆ ਜਰੂਰ ਕਮੈਂਟਾਂ ਤੱਕ ਸਾਡੇ ਤੱਕ ਭੇਜ ਸਕਦੇ ਹੋ।